ਤੋਂ ਚਾਰ ਘੰਟੇ ਦੀ ਜਿਹੜੀ ਉਹ ਸੁਣਵਾਈ ਚੱਲੀ ਹੈ, ਕੀ ਕੁਝ ਰਿਹਾ ਸਰ?
ਦੇਖੋ ਜੀ, ਬਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ, ਉਹਦੇ 'ਚ ਬਹਿਸ ਹੋਈ ਹੈ ਔਰ ਅੱਜ ਤਕਰੀਬਨ ਜਿਹੜੀ ਸਾਡੀ ਬਹਿਸ ਉਹ ਕੰਪਲੀਟ ਹੋ ਗਈ। ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਇਹ ਬੇਲ ਐਪਲੀਕੇਸ਼ਨ ਚੌਦਾਂ ਤਰੀਕ ਨੂੰ ਅਸੀਂ ਮੋਹਾਲੀ ਦੀ ਕੋਰਟ ਦੇ ਵਿੱਚ ਫਾਈਲ ਕੀਤੀ ਸੀ। ਚੌਦਾਂ ਤੋਂ ਲੈ ਕੇ ਅੱਜ ਤੱਕ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਬੜੇ ਪੱਕੇ ਪੈਰੀਂ ਇਹ ਪਰਚਾ ਦਰਜ ਕੀਤਾ, ਸਾਡੇ ਕੋਲ ਸਬੂਤ ਹੀ ਬੜੇ ਨੇ, ਉਹ ਲਗਾਤਾਰ ਕੋਰਟ ਚੋਂ ਭੱਜਦੀ ਨਜ਼ਰ ਆ ਰਹੀ ਹੈ, ਕਿਉਂਕਿ ਚੌਦਾਂ ਤੋਂ ਪਹਿਲਾਂ ਇੱਕੀ ਤਰੀਕ ਲਈ ਇੱਕ ਹਫ਼ਤੇ ਦਾ ਜਵਾਬ ਦੇਣ ਦੇ ਲਈ, ਇੱਕੀ ਨੂੰ ਆ ਕੇ ਕਹਿੰਦੇ ਇੱਕ ਹਫ਼ਤਾ ਹੋਰ ਦੇ ਦਿਓ, ਫਿਰ ਦੋ ਦਿਨ ਮਿਲੇ, ਫਿਰ ਆ ਕੇ ਜਵਾਬ ਦਿੱਤਾ। ਜਦੋਂ ਇਸ ਤੋਂ ਪਿਛਲੀ ਤਰੀਕ ਵੀ ਪਈ ਸੀ ਆਰਗੂਮੈਂਟਸ ਵਾਸਤੇ, ਉਹ ਦਿਨ ਵੀ ਜਿਹੜੇ ਸਪੈਸ਼ਲ ਪੀਪੀ ਸਾਹਿਬ ਹੈ, ਉਹਨਾਂ ਨੇ ਤਿੰਨ ਵਜੇ ਕੋਰਟ ਨੂੰ ਰਿਕੁਐਸਟ ਕਰਤੀ ਕਿ ਜੀ ਅੱਜ ਇਸ ਤੋਂ ਅੱਗੇ ਅਸੀਂ ਆਰਗੂਮੈਂਟਸ ਨਹੀਂ ਕਰ ਸਕਦੇ, ਮੈਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ। ਅੱਜ ਵੀ ਸਪੈਸ਼ਲ ਪੀਪੀ ਸਾਹਿਬ ਇੱਕ ਉਹ ਹਾਜ਼ਰ ਨਹੀਂ ਸੀ। ਅੱਜ ਵੀ ਉਹ ਤਰੀਕ ਲੈਣਾ ਚਾਹੁੰਦੇ ਸੀ, ਤਰੀਕ ਲਈ ਉਹਨਾਂ ਨੇ। ਕੋਰਟ 'ਚ ਅਸੀਂ ਰਿਕੁਐਸਟ ਕੀਤੀ ਸੀ ਕਿ ਕੱਲ੍ਹ ਤੇ ਰੱਖ ਲਓ, ਕਿਉਂਕਿ ਕੱਲ੍ਹ ਨੂੰ ਆਲਰੇਡੀ ਜਿਹੜਾ ਜੁਡੀਸ਼ੀਅਲ ਰਿਮਾਂਡ ਹੈ ਉਹ ਖਤਮ ਹੋ ਰਿਹਾ, ਸੋ ਕੱਲ੍ਹ ਨੂੰ ਆਰਗੂਮੈਂਟਸ ਵੀ ਹੋ ਜਾਣਗੀਆਂ। ਉਹਦੇ ਲਈ ਵੀ ਸਟੇਟ ਨੇ ਫਿਰ ਕਿਹਾ ਕਿ ਨਹੀਂ ਜੀ, ਅਸੀਂ ਕੱਲ੍ਹ ਨੂੰ ਨਹੀਂ ਆਰਗੂਮੈਂਟਸ ਕਰ ਸਕਦੇ। ਸੋ ਹੁਣ ਮੰਡੇ ਨੂੰ ਦੋ ਵਜੇ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ। ਇਨ ਦਾ ਮੀਨ ਟਾਈਮ, ਕਿਉਂਕਿ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਕਿ ਬਿਕਰਮ ਮਜੀਠੀਆ ਸਾਹਿਬ ਨੂੰ ਹਰ ਤਰੀਕ ਤੇ ਫਿਜ਼ੀਕਲੀ ਕੋਰਟ ਦੇ ਵਿੱਚ ਪ੍ਰੈਜ਼ੈਂਟ ਕੀਤਾ ਜਾਏ, ਪਰ ਉਸ ਐਪਲੀਕੇਸ਼ਨ ਦਾ ਵੀ ਹਲੇ ਤੱਕ ਜਵਾਬ ਸਟੇਟ ਵੱਲੋਂ ਨਹੀਂ ਦਿੱਤਾ ਗਿਆ। ਸੋ ਕੱਲਾ ਕੱਲ੍ਹ ਵਾਸਤੇ, ਮਤਲਬ ਬੜਾ ਸਪੈਸੀਫਿਕ ਆਰਡਰ ਹੈ ਕਿ ਕੱਲਾ ਦੋ ਤਰੀਕ ਵਾਸਤੇ ਮਜੀਠੀਆ ਸਾਹਿਬ ਨੂੰ ਵੀਡੀਓ ਪੇਸ਼ ਕੀਤਾ ਜਾਊਗਾ ਤੇ ਉਹ ਐਪਲੀਕੇਸ਼ਨ ਡਿਸੀਜਨ ਜੋ ਵੀ ਕੋਰਟ ਦਾ ਹੋਊਗਾ, ਉਸ ਤੋਂ ਬਾਅਦ ਉਹਨੂੰ ਅੱਗੇ ਫੋਲੋ ਕੀਤਾ ਜਾਊ। ਸੋ ਕੱਲ੍ਹ ਵਾਸਤੇ ਜਿਹੜੀ ਹੀਅਰਿੰਗ ਹੈ ਜੁਡੀਸ਼ੀਅਲ ਰਿਮਾਂਡ ਦੀ, ਉਹ ਮਜੀਠੀਆ ਸਾਹਿਬ ਨੂੰ ਫਿਜ਼ੀਕਲੀ ਨਹੀਂ, ਵੀਡੀਓ ਕਾਨਫਰੈਂਸਿੰਗ ਤੇ ਪੇਸ਼ ਕੀਤਾ ਜਾਏਗਾ।
ਕਿੰਨੇ ਕੁ ਵਜੇ ਦਾ ਟਾਈਮ ਰਹੇਗਾ ਕੱਲ੍ਹ?
ਦੇਖੋ, ਕੱਲ੍ਹ ਉਹ ਕੋਰਟ ਨੇ ਦੇਖਣਾ ਜੀ ਤੇ ਜੇਲ੍ਹ ਅਥਾਰਟੀਜ਼ ਨੇ ਕਿ ਕਿੰਨੇ ਵਜੇ ਵੀਸੀ ਹੁੰਦੀ ਹੈ। ਜਨਰਲੀ ਗਿਆਰਾਂ ਬਾਰਾਂ ਵਜੇ ਦਾ ਟਾਈਮ ਰਹਿੰਦਾ, ਪਰ ਉਹ ਵੀਡੀਓ ਕਾਨਫਰੈਂਸਿੰਗ ਤੇ ਹੋਏਗੀ ਕੱਲ੍ਹ।
ਸਰ, ਕੱਲ੍ਹ ਬੈਰਕ ਚੇਂਜ ਦੇ ਮਾਮਲੇ ਦੇ ਉੱਤੇ ਵੀ ਸੁਣਵਾਈ ਹੋਏਗੀ?
ਦੇਖੋ, ਕੱਲ੍ਹ ਨੂੰ ਉਹ ਵੀ ਮੈਟਰ ਲਿਸਟਡ ਹੈ ਜੀ, ਉਹਦੇ 'ਚ ਇਹਨਾਂ ਦਾ ਰਿਪਲਾਈ ਆਲਰੇਡੀ ਆ ਚੁੱਕਿਆ। ਸੋ ਉਹ ਵੀ ਅਗਰ ਕੱਲ੍ਹ ਨੂੰ ਕੋਰਟ ਟੇਕ ਅਪ ਕਰਦੀ ਹੈ ਤਾਂ ਕੱਲ੍ਹ ਨੂੰ, ਕਿਉਂਕਿ ਵੀਡੀਓ ਕਾਨਫਰੈਂਸਿੰਗ ਤੇ ਜੁਡੀਸ਼ੀਅਲ ਰਿਮਾਂਡ ਦੀ ਹੈ ਤੇ ਨਾਲ ਹੀ ਇਹ ਜਿਹੜੀਆਂ ਐਪਲੀਕੇਸ਼ਨਸ ਨੇ, ਇਹ ਸਾਰੀਆਂ ਕੱਲ੍ਹ ਦੀ ਤਰੀਕ ਹੈ, ਸੋ ਕੱਲ੍ਹ ਨੂੰ ਹੀ ਇਹਨਾਂ ਦੇ ਆਰਗੂਮੈਂਟਸ ਹੋਣਗੇ।